ਛੋਟਾ ਜਿਹਾ ਪਰਿਵਾਰ ਆ ਅਤੇ 4 ਸਾਲ ਦੇ ਬੇਟੇ ਦੇ ਨਾਲ ਤੇ 1.5 ਸਾਲ ਦੀ ਬੇਟੀ ਦੇ ਨਾਲ 12,500 ਜਿਹੜੀ ਫੁੱਟ ਦੀ ਪਹਾੜੀ ਤੋਂ ਜਿਹੜਾ ਸਫ਼ਰ ਤੈਅ ਕਰਕੇ ਆਇਆ ਅਤੇ ਉਹ ਵੀ ਟੂ ਵੀਲਰ ਤੇ।
ਮੈਂ ਆਪਣੇ ਬੱਚਿਆਂ ਨੂੰ ਕਿਤੇ ਹੋਰ ਅੱਡ ਅੱਡ ਜਗ੍ਹਾ 'ਤੇ ਲਿਜਾਣਾ ਚਾਹੁੰਦਾ ਹੁੰਦਾ ਆ ਵੀ ਮੈਂ ਉਹਨਾਂ ਨੂੰ ਉੱਥੋਂ ਦਾ ਇਤਿਹਾਸ, ਉੱਥੋਂ ਦੀ ਦੁਨੀਆ, ਰਹਿਣ ਸਹਿਣ, ਉਹ ਚੀਜ਼ਾਂ ਦਿਖਾਵਾਂ। ਇਸ ਲਈ ਮੈਂ ਅੱਡ ਅੱਡ ਜਗ੍ਹਾ ਅੱਡ ਅੱਡ ਚੀਜ਼ਾਂ ਕਰਦਾ ਰਹਿੰਦਾ ਹਾਂ। ਅਸੀਂ ਦੋ ਪਹਾੜੀਆਂ ਸਰਚ ਕੀਤੀਆਂ ਸੀਗੀਆਂ ਇੱਥੋਂ ਤੁਰਨ ਤੋਂ ਪਹਿਲਾਂ। ਇੱਕ ਸੀਗੀ Shinthan top, ਕਰੀਬਨ 12,500 ਫੁੱਟ ਦੀ ਉਚਾਈ 'ਤੇ, ਅਤੇ ਦੂਜੀ ਸੀਗੀ ਨੱਥਾ ਟੋਪ, ਕਰੀਬਨ 10,000 ਫੁੱਟ ਦੀ ਉਚਾਈ 'ਤੇ। ਅਤੇ ਸਾਡੀ ਉਮਰ ਦਾ ਜਾਂ ਸਾਡੇ ਬੱਚਿਆਂ ਦੀ ਉਮਰ ਦਾ ਕਪਲ ਸਕੂਟਰੀ 'ਤੇ ਕੋਈ ਵੀ ਨਹੀਂ ਅਜੇ ਤੱਕ ਪਹੁੰਚਿਆ, ਅਜੇ ਤੱਕ ਕੋਈ ਵੀ ਨਹੀਂ ਗਿਆ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਪੂਰੇ ਦੇਸ਼ 'ਚੋਂ ਹੋਵੇ, ਪੂਰੇ ਇੰਡੀਆ 'ਚੋਂ ਹੋਵੇ, ਕਿਤੋਂ ਵੀ ਨਹੀਂ ਹੈ। ਸਾਨੂੰ ਕੋਈ ਇਹੋ ਜਿਹਾ ਸਿੰਗਲ ਪਰਸਨ ਇਹੋ ਜਿਹਾ ਕੋਈ ਨਹੀਂ ਮਿਲਿਆ ਜਿਹਨੇ ਸਾਨੂੰ ਸ਼ਾਬਾਸ਼ ਦਿੱਤੀ ਹੋਵੇ, ਤੁਸੀਂ ਇਹ ਚੰਗਾ ਕੰਮ ਕਰ ਰਹੇ ਹੋ। ਸਭ ਨੇ ਸਾਨੂੰ ਗਾਲਾਂ ਕੱਢੀਆਂ, ਸਭ ਨੇ ਸਾਨੂੰ ਕੋਸਿਆ। ਫੌਜੀ ਵੀਰ, ਲੋਕਲ ਡਰਾਈਵਰ, ਲੋਕਲ ਲੋਕ, ਆਪਣਾ ਟਰਾਂਸਪੋਰਟ ਵਾਲੇ ਜਾਂ ਫਿਰ ਦੂਜੇ ਪੈਟਰੋਲ ਪੰਪ ਵਾਲੇ, ਸਭ ਨੇ ਸਾਨੂੰ ਰੋਕਿਆ ਟੋਕਿਆ ਹੀ ਹੈ। ਨੋਰਮਲੀ ਸਾਡੇ ਪੰਜਾਬੀਆਂ 'ਚ ਇਹ ਹੁੰਦਾ ਆ ਜੀ, ਸਾਡੇ ਖੂਨ 'ਚ ਹੀ ਆਏ ਵੀ ਆਹ ਕੰਮ ਉਹਨੇ ਨਹੀਂ ਕੀਤਾ, ਇਹ ਕੰਮ ਮੈਂ ਕਰੂੰਗਾ, ਜੇ ਇਹ ਉਹ ਨਹੀਂ ਕਰ ਸਕਦਾ, ਇਹ ਕੰਮ ਮੈਂ ਕਰ ਸਕਾਂਗਾ। ਬਸ ਉਹੀ ਚੀਜ਼, ਜਿੰਨਾ ਉਹ ਸਾਨੂੰ ਰੋਕਦੇ ਸੀ ਨਾ, ਅਸੀਂ ਉਨੇ ਹੀ ਤਾਂਹ ਚੜ੍ਹਦੇ ਸੀਗੇ।
ਕਹਿੰਦੇ ਮਾਂ ਦਾ ਦਿਲ ਤਾਂ ਹਮੇਸ਼ਾ ਕੋਮਲ ਹੁੰਦਾ ਤੇ ਜਲਦੀ ਕਿਤੇ ਘਬਰਾ ਜਾਂਦੀ ਹੈ। ਇਸ ਚੀਜ਼ ਨੂੰ ਲੈ ਕੇ ਤੁਹਾਡਾ ਸਫ਼ਰ ਕਿਸ ਤਰ੍ਹਾਂ ਰਿਹਾ, ਤੁਹਾਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਫ਼ਰ ਤਾਂ ਜੀ ਸਾਡਾ ਬਹੁਤ ਵਧੀਆ ਰਿਹਾ ਤੇ ਦੂਸਰੀ ਗੱਲ ਹੈ ਵੀ ਘਬਰਾਉਂਦੇ ਨਹੀਂ ਅਸੀਂ, ਅਸੀਂ ਚਾਰੇ ਹੀ ਨਹੀਂ ਘਬਰਾਉਂਦੇ, ਨਾ ਅਸੀਂ ਦੋਨੋਂ, ਨਾ ਸਾਡੇ ਬੱਚੇ।
ਤੇ ਜਿਹੜਾ ਔਖਾ ਕੰਮ ਸੀਗਾ ਉਹ ਸੀਗਾ ਥੋੜ੍ਹਾ, ਯਾਨੀ ਕਿ 10,000 ਫੀਟ ਵਾਲੀ ਜਿਹੜੀ ਉਚਾਈ ਸੀਗੀ ਨੱਥਾ ਟੋਪ ਦੀ। ਉਹ ਜਦੋਂ ਤੁਸੀਂ ਨੱਥਾ ਟੋਪ ਜਾਂਦੇ ਜੇ ਨਾ, ਉਹ ਜਦੋਂ ਇੱਕਦਮ ਸਾਹਮਣੇ ਯੂ ਟਰਨ ਲੈ ਕੇ ਸਾਹਮਣੇ ਪਹਾੜੀ ਆਉਂਦੀ ਨਾ, ਉਹ ਅੱਖਾਂ ਸਭ ਦੇ ਸਾਰੇ ਪਹਾੜ ਦੀ ਸਾਡੀ ਅੱਖਾਂ ਖੁੱਲ ਗਈਆਂ, ਹਾਏ ਹਾਏ ਪਹੁੰਚ ਕਿੱਥੇ ਗਏ, ਆਹ ਜਗ੍ਹਾ ਸੀ ਜਿਹਦੇ ਕਰਕੇ ਸਾਨੂੰ ਮਨਾ ਕਰਦੇ ਵੀ ਨਾ ਜਾਓ। ਇਹੋ ਜਿਹੀ ਉਹ ਡਰਾਉਣੀ ਜਗ੍ਹਾ ਸੀਗੀ ਉਹ।
ਮੇਰੇ ਬੱਚੇ ਜਦੋਂ ਡਿੱਗਦੇ ਸੀ ਨਾ, ਇਹਨਾਂ ਦੇ ਛੋਟੀ ਮੋਟੀ ਕੋਈ ਸੱਟ ਵੀ ਲੱਗ ਜਾਣੀ ਨਾ, ਤੇ ਮੈਂ ਕਹਿਣਾ ਕੋਈ ਗੱਲ ਨਹੀਂ, ਫੂਕ ਮਾਰ ਦਿੰਦੀ ਹਾਂ, ਬਾਬਾ ਜੀ ਆਪੇ ਠੀਕ ਕਰ ਦੇਣਗੇ। ਇਹ ਨਹੀਂ ਜੇ ਮੈਂ ਕਹਿਣਾ ਕਿ ਹਾਏ ਆਹ ਕੀ ਹੋ ਗਿਆ, ਬੱਚੇ ਨੇ ਰੋਣਾ, ਉਹ ਫਿਰ ਬੱਚਾ 2-2 ਘੰਟੇ ਰੋਈ ਹੀ ਜਾਂਦਾ। ਫਿਰ ਜਦੋਂ ਮੈਂ ਉਹਨਾਂ ਨੂੰ ਕਹਿ ਕੇ ਨਹੀਂ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਤੇ ਫਿਰ ਬੱਚੇ ਵੀ ਨਹੀਂ ਰੋਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੱਜ ਤੁਹਾਨੂੰ ਅਜਿਹੇ ਇੱਕ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਪਰਿਵਾਰ ਦੇ ਚਰਚੇ ਦੂਰ ਦੂਰ ਤੱਕ ਨੇ, ਕਿਉਂਕਿ ਇਹ ਪਰਿਵਾਰ ਛੋਟਾ ਜਿਹਾ ਪਰਿਵਾਰ ਆ ਅਤੇ 4 ਸਾਲ ਦੇ ਬੇਟੇ ਦੇ ਨਾਲ ਤੇ 1.5 ਸਾਲ ਦੀ ਬੇਟੀ ਦੇ ਨਾਲ 12,500 ਜਿਹੜੀ ਫੁੱਟ ਦੀ ਪਹਾੜੀ ਤੋਂ ਜਿਹੜਾ ਸਫ਼ਰ ਤੈਅ ਕਰਕੇ ਆਇਆ ਅਤੇ ਉਹ ਵੀ ਟੂ ਵੀਲਰ ਤੇ। ਜੀ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਸਰਦਾਰ ਦਲੇਰ ਸਿੰਘ ਦੀ। ਦਲੇਰ ਸਿੰਘ ਸਾਡੇ ਨਾਲ ਗੱਲਬਾਤ ਕਰਾਂਗੇ। ਦਲੇਰ ਸਿੰਘ ਦੀ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਦਲੇਰ ਸਿੰਘ ਜੀ, ਨਾਂ ਹੀ ਦਲੇਰ ਸਿੰਘ ਆ, ਕੰਮ ਵੀ ਤੁਹਾਡੇ ਦਲੇਰੀ ਵਾਲੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਐਡਾ ਵੱਡਾ ਸਫ਼ਰ ਤੈਅ ਕਰਕੇ ਆਏ ਹੋ ਟੂ ਵੀਲਰ ਤੇ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਇਹ ਸਫ਼ਰ ਜਿਹੜਾ ਟੂ ਵੀਲਰ ਤੇ ਕੀਤਾ ਜਾਵੇ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੱਥ ਮੇਰੇ ਸਿਰ 'ਤੇ ਰਹਿੰਦਾ ਆ ਅਤੇ ਇਹੋ ਜਿਹੇ ਇਹ ਛੋਟੇ ਮੋਟੇ ਕੰਮ ਆ ਜੀ ਸਾਡੇ ਲਈ, ਇਹੀ ਕਰਦੇ ਰਹਿੰਦੇ ਆ। ਅਤੇ ਹਰ ਵਾਰੀ ਹੋਲੀਆਂ 'ਚ ਅਸੀਂ ਕਿਤੇ ਨਾ ਕਿਤੇ ਜਾਈਦਾ ਆ ਅਤੇ ਸਪੈਸ਼ਲੀ ਹੋਲੇ ਮਹੱਲੇ 'ਚ ਅਨੰਦਪੁਰ ਸਾਹਿਬ ਮੈਂ ਕਦੀ ਨਹੀਂ ਗਿਆ, ਮੈਂ ਜਾਵਾਂਗਾ ਵੀ ਨਹੀਂ, ਕਿਉਂਕਿ ਇਹ ਮਾਹੌਲ ਉੱਥੋਂ ਦਾ ਬਹੁਤ ਖਰਾਬ ਹੁੰਦਾ ਆ। ਮੇਰੇ ਬੱਚਿਆਂ ਵਾਸਤੇ ਨਹੀਂ ਗਾ, ਸਾਡੇ ਵਾਸਤੇ ਨਹੀਂ ਗਾ ਉਹ ਮਾਹੌਲ। ਉਹ ਮਾਹੌਲ ਅੱਜ ਕੱਲ੍ਹ ਦੀ ਮੰਡੀਰ ਵਾਸਤੇ ਹੀ ਹੈ, ਸਿੱਧੀ ਗੱਲ ਹੈ ਜੀ। ਇਸ ਲਈ ਮੈਂ ਆਪਣੇ ਬੱਚਿਆਂ ਨੂੰ ਕਿਤੇ ਹੋਰ ਅੱਡ ਅੱਡ ਜਗ੍ਹਾ 'ਤੇ ਲਿਜਾਣਾ ਚਾਹੁੰਦਾ ਹੁੰਦਾ ਆ ਵੀ ਮੈਂ ਉਹਨਾਂ ਨੂੰ ਉੱਥੋਂ ਦਾ ਇਤਿਹਾਸ, ਉੱਥੋਂ ਦੀ ਦੁਨੀਆ, ਰਹਿਣ ਸਹਿਣ, ਉਹ ਚੀਜ਼ਾਂ ਦਿਖਾਵਾਂ। ਇਸ ਲਈ ਮੈਂ ਅੱਡ ਅੱਡ ਜਗ੍ਹਾ ਅੱਡ ਅੱਡ ਚੀਜ਼ਾਂ ਕਰਦਾ ਰਹਿੰਦਾ ਆ।
ਤੇ ਮੈਨੂੰ ਦੱਸੋ ਵੀ ਕਿਹੜੀ ਕਿਹੜੀ ਤੁਸੀਂ ਪਹਾੜੀ 'ਤੇ ਗਏ ਹੋ ਤੇ ਜੇਕਰ ਉਚਾਈ ਦੀ ਗੱਲ ਕਰੀਏ, ਕਿੰਨੀ ਕਿੰਨੀ ਉਚਾਈ ਸੀ ਪਹਾੜੀ ਦੀ ਤੇ ਸਫ਼ਰ ਕਿੰਨਾ ਤਰ੍ਹਾਂ ਦਾ ਰਿਹਾ ਤੁਹਾਡਾ ਜਿਹੜਾ?
ਅਸੀਂ ਦੋ ਪਹਾੜੀਆਂ ਸਰਚ ਕੀਤੀਆਂ ਸੀਗੀਆਂ ਇੱਥੋਂ ਤੁਰਨ ਤੋਂ ਪਹਿਲਾਂ। ਇੱਕ ਸੀਗੀ Shinthan top ਕਰੀਬਨ 12,500 ਫੁੱਟ ਦੀ ਉਚਾਈ 'ਤੇ, ਅਤੇ ਦੂਜੀ ਸੀਗੀ ਨੱਥਾ ਟੋਪ ਕਰੀਬਨ 10,000 ਫੁੱਟ ਦੀ ਉਚਾਈ 'ਤੇ। ਅਤੇ ਸਫ਼ਰ ਇਹ ਡਰਾਵਣਾ ਵੀ ਰਿਹਾ, ਪਰ ਡਰਾਅ ਨੂੰ ਪਿੱਛੇ ਛੱਡ ਕੇ, ਡਰਾਉਣ ਨੂੰ, ਡਰ ਨੂੰ ਪਿੱਛੇ ਛੱਡ ਕੇ ਅਤੇ ਅਸੀਂ ਇਹ ਸਫ਼ਰ ਸੁਹਾਵਣਾ ਬਣਾ ਲਿਆ।
ਤੇ ਮੈਨੂੰ ਦੱਸੋ ਵੀ ਛੋਟਾ ਜਿਹਾ ਬੱਚੇ ਸੀ, ਛੋਟਾ ਜਿਹਾ ਪਰਿਵਾਰ ਆ, 1.5 ਸਾਲ ਦੀ ਬੇਟੀ ਆ, 4 ਸਾਲ ਦਾ ਬੇਟਾ, ਜਦੋਂ ਸਫ਼ਰ ਸ਼ੁਰੂ ਕੀਤਾ ਸੀ ਟੂ ਵੀਲਰ 'ਤੇ, ਰਸਤੇ 'ਚ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਲੋਕਾਂ ਦਾ ਕੀ ਕਹਿਣਾ ਸੀ? ਰਾਹਗੀਰ ਜਦੋਂ ਲੋਕਾਂ ਰਾਹ ਪੁੱਛਦੇ ਸੀ ਤੇ ਰਾਹਗੀਰਾਂ ਦਾ ਕੀ ਕਹਿਣਾ ਸੀ ਇਹਦੇ ਬਾਰੇ?
ਨੋ ਡਾਊਟ ਕਿ ਮੇਰੇ ਬੱਚੇ ਛੋਟੇ ਨੇ ਕਾਫੀ, ਕਿਉਂਕਿ ਉੱਥੇ ਸਾਡੀ ਉਮਰ ਦਾ ਜਾਂ ਸਾਡੇ ਬੱਚਿਆਂ ਦੀ ਉਮਰ ਦਾ ਕਪਲ ਸਕੂਟਰੀ 'ਤੇ ਕੋਈ ਵੀ ਨਹੀਂ ਅਜੇ ਤੱਕ ਪਹੁੰਚਿਆ। ਅਜੇ ਤੱਕ ਕੋਈ ਵੀ ਨਹੀਂ ਗਿਆ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਪੂਰੇ ਦੇਸ਼ 'ਚੋਂ ਹੋਵੇ, ਪੂਰੇ ਇੰਡੀਆ 'ਚੋਂ ਹੋਵੇ, ਕਿਤੋਂ ਵੀ ਨਹੀਂ ਹੈ। ਸਭ ਤੋਂ ਪਹਿਲੇ ਅਸੀਂ ਹਾਂ ਉੱਥੇ ਪਹੁੰਚਣ ਵਾਲੇ। ਰਾਹਗੀਰ ਨਾਲ ਜਿੱਥੋਂ ਤੱਕ ਰੋਕਣ ਦੀ ਸਵਾਲ ਆ, ਸਾਨੂੰ ਕੋਈ ਇਹੋ ਜਿਹਾ ਸਿੰਗਲ ਪਰਸਨ ਇਹੋ ਜਿਹਾ ਕੋਈ ਨਹੀਂ ਮਿਲਿਆ ਜਿਹਨੇ ਸਾਨੂੰ ਸ਼ਾਬਾਸ਼ ਦਿੱਤੀ ਹੋਵੇ, ਤੁਸੀਂ ਇਹ ਚੰਗਾ ਕੰਮ ਕਰ ਰਹੇ ਹੋ। ਸਭ ਨੇ ਸਾਨੂੰ ਗਾਲਾਂ ਕੱਢੀਆਂ, ਸਭ ਨੇ ਸਾਨੂੰ ਕੋਸਿਆ। ਫੌਜੀ ਵੀਰ, ਲੋਕਲ ਡਰਾਈਵਰ, ਲੋਕਲ ਲੋਕ, ਆਪਣਾ ਟਰਾਂਸਪੋਰਟ ਵਾਲੇ ਜਾਂ ਫਿਰ ਦੂਜੇ ਪੈਟਰੋਲ ਪੰਪ ਵਾਲੇ, ਸਭ ਨੇ ਸਾਨੂੰ ਰੋਕਿਆ ਟੋਕਿਆ ਹੀ ਹੈ। ਕਿਸੇ ਨੇ ਸਾਨੂੰ ਅੱਗੇ ਜਾਣ ਲਈ ਹਾਂ ਨਹੀਂ ਕੀਤੀ।
ਕੀ ਲੱਗਦਾ ਨਹੀਂ ਸੀ ਜਦੋਂ ਜਿਨ੍ਹਾਂ ਨੂੰ ਕਿਸੇ ਰਾਹ ਪੁੱਛਦੇ ਸੀ ਸਫ਼ਰ ਬਾਰੇ ਤੇ ਲੋਕ ਹਰ ਕੋਈ ਨਾ ਨੱਕ ਕਰੀ ਜਾਂਦਾ ਸੀ ਵੀ ਨਾ ਜਾਓ, ਅੱਗੇ ਮੁਸ਼ਕਲਾਂ ਵਾ, ਤੇ ਮਨ 'ਚ ਡਰ ਨਹੀਂ ਸੀ ਆਇਆ ਕਰੀਏ ਵੀ ਪਤਾ ਨਹੀਂ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਜਿਹੜੇ ਲੋਕੀ ਨਾ ਕਰਦੇ ਨੇ ਜਾਂ ਕਹਿੰਦੇ ਸੀ ਵਾਪਸ ਮੁੜ ਜਾਓ, ਕਿੱਡਾ ਖਤਰਨਾਕ ਹੋਊਗਾ? ਕਦੀ ਮਨ 'ਚ ਵਿਚਾਰ ਨਹੀਂ ਆਇਆ ਵੀ ਵਾਪਸ ਚੱਲ ਜਾਈਏ, ਜਿਹੜੇ ਲੋਕ ਹਰ ਕੋਈ ਨਾ ਕਰੀ ਜਾਂਦਾ?
ਕਹਿੰਦੇ ਨਾ ਕਿਸੇ ਕੁੱਬੇ ਨੂੰ ਲੱਤ ਮਾਰੀਏ ਤੇ ਉਹ ਸਿੱਧਾ ਹੋ ਗਿਆ, ਮੇਰੇ ਨਾਲ ਐਤਕੀ ਉਹ ਬਣਿਆ। ਸਾਨੂੰ ਜਿੰਨਾ ਉਹ ਰੋਕਦੇ ਸੀ ਨਾ, ਸਾਨੂੰ ਉਨੀ ਅੱਗੋਂ ਹਿੰਮਤ ਮਿਲਦੀ ਵੀ ਨਹੀਂ ਭਾਈ, ਅਸੀਂ ਇਹ ਵੇਖਣਾ ਜ਼ਰੂਰ ਹੈ ਜਾ ਕੇ ਵੀ ਉੱਥੇ ਹੈ ਕੀ ਚੀਜ਼।
ਨੋਰਮਲੀ ਸਾਡੇ ਪੰਜਾਬੀਆਂ 'ਚ ਇਹ ਹੁੰਦਾ ਆ ਜੀ, ਸਾਡੇ ਖੂਨ 'ਚ ਹੀ ਆਏ ਵੀ ਆਹ ਕੰਮ ਉਹਨੇ ਨਹੀਂ ਕੀਤਾ, ਇਹ ਕੰਮ ਮੈਂ ਕਰੂੰਗਾ, ਜੇ ਇਹ ਉਹ ਨਹੀਂ ਕਰ ਸਕਦਾ, ਇਹ ਕੰਮ ਮੈਂ ਕਰ ਸਕਾਂਗਾ। ਬਸ ਉਹੀ ਚੀਜ਼, ਜਿੰਨਾ ਉਹ ਸਾਨੂੰ ਰੋਕਦੇ ਸੀ ਨਾ, ਅਸੀਂ ਉਨੇ ਹੀ ਤਾਂਹ ਚੜ੍ਹਦੇ ਸੀਗੇ।
ਅਕਸਰ ਕਹਾਵਤ ਬਣੀ ਹੈ, ਕਹਿੰਦੇ ਪੰਜਾਬੀ ਨੂੰ ਜਿਹੜੇ ਕੰਮ ਤੋਂ ਰੋਕਿਆ ਜਾਵੇ ਨਾ ਤੇ ਉਹ ਕੰਮ ਜਾਣ ਕੇ ਕਰਦਾ ਵੀ ਇਹ ਕੰਮ ਕਰਨਾ ਹੀ ਕਰਨਾ, ਜਿਹੜਾ ਕੰਮ ਰੋਕਦੇ ਮੈਨੂੰ। ਕੀ ਲੱਗਦਾ ਉਹ ਕਹਾਵਤ ਸੱਚ ਹੋਈ?
ਬਿਲਕੁਲ, ਮੈਂ ਤੇ ਉੱਥੋਂ ਦੇ ਲੋਕਾਂ ਨੂੰ ਜਾਂ ਉੱਥੋਂ ਦੇ ਫੌਜੀਆਂ ਨੂੰ ਇਹ ਵੀ ਕਹਿੰਦਾ ਹੁੰਦਾ ਸੀਗਾ ਵੀ ਭਾਈ ਜੇ ਤੇ ਕੋਈ ਕਾਨੂੰਨ ਤੁਹਾਡਾ ਹੈ ਆ ਵੀ ਮੈਂ ਨਹੀਂ ਜਾ ਸਕਦਾ, ਫਿਰ ਮੈਨੂੰ ਚਲਾ ਦਿਓ, ਮੈਂ ਵਾਪਸ ਚੱਲ ਜਾਣਾ, ਮੈਂ ਕਾਨੂੰਨ ਦੇ ਕੋਈ ਲੱਤ ਨਹੀਂ ਅੜਾਉਂਦਾ, ਹੈ ਨਾ। ਪਰ ਜੇ ਤੁਸੀਂ ਕਹਿੰਦੇ ਮੇਰੇ ਛੋਟੇ ਬੱਚਿਆਂ ਕਰਕੇ, ਫਿਰ ਗੱਲ ਗਲਤ ਹੈ, ਫਿਰ ਨਹੀਂ ਮੈਂ ਰੋਕਦਾ, ਫਿਰ ਤਾਂ ਮੈਂ ਜਾ ਕੇ ਵੇਖਾਂਗਾ ਵੇਖਾਂਗਾ ਇੱਕ ਵਾਰੀ ਕਿਉਂ ਮਨਾ ਕਰਦੇ ਜੇ ਤੁਸੀਂ, ਇਹੋ ਜਿਹੀ ਚੀਜ਼ ਕੀ ਆ ਉੱਥੇ।
ਤੇ ਮੈਨੂੰ ਦੱਸੋ ਵੀ ਉੱਥੋਂ ਦਾ ਸਫ਼ਰ ਦਾ ਤੁਸੀਂ ਜੋ ਤੈਅ ਕੀਤਾ ਵਾ, ਉੱਥੋਂ ਦਾ ਕਿਸ ਤਰ੍ਹਾਂ ਸਫ਼ਰ ਸੀ, ਹਵਾਵਾਂ ਕਿਸ ਤਰ੍ਹਾਂ ਦੀਆਂ ਸੀ, ਬਰਫੀਲਾ ਸੀ ਪਹਾੜ ਜਾਂ ਕਿਸ ਤਰ੍ਹਾਂ ਦਾ ਪਹਾੜ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਿਹੜਾ ਸਫ਼ਰ ਤੁਸੀਂ ਤੈਅ ਕਰਕੇ ਆਏ।
ਇੱਕ ਸਫ਼ਰ ਸੀਗਾ ਮੇਰਾ Shinthan top ਵਾਲਾ, ਉਹ ਥੋੜ੍ਹਾ ਬਰਫ਼ ਵਾਲਾ ਸੀਗਾ ਅਤੇ ਉੱਥੇ ਸਾਨੂੰ ਕੋਈ ਇੰਨਾ ਉਹ ਔਖਾ ਨਹੀਂ ਲੱਗਾ ਕੰਮ। ਅਤੇ ਜਿਹੜਾ ਔਖਾ ਕੰਮ ਸੀਗਾ ਉਹ ਸੀਗਾ ਥੋੜ੍ਹਾ, ਯਾਨੀ ਕਿ 10,000 ਫੀਟ ਵਾਲੀ ਜਿਹੜੀ ਉਚਾਈ ਸੀਗੀ ਨੱਥਾ ਟੋਪ ਦੀ। ਉਹ ਜਦੋਂ ਤੁਸੀਂ ਨੱਥਾ ਟੋਪ ਜਾਂਦੇ ਜੇ ਨਾ, ਉਹ ਜਦੋਂ ਇੱਕਦਮ ਸਾਹਮਣੇ ਯੂ ਟਰਨ ਲੈ ਕੇ ਸਾਹਮਣੇ ਪਹਾੜੀ ਆਉਂਦੀ ਨਾ, ਉਹ ਅੱਖਾਂ ਸਭ ਦੇ ਸਾਰੇ ਪਹਾੜ ਦੀ ਸਾਡੀਆਂ ਅੱਖਾਂ ਖੁੱਲ੍ਹ ਗਈਆਂ, ਹਾਏ ਹਾਏ ਪਹੁੰਚ ਕਿੱਥੇ ਗਏ, ਆਹ ਜਗ੍ਹਾ ਸੀ ਜਿਹਦੇ ਕਰਕੇ ਸਾਨੂੰ ਮਨਾ ਕਰਦੇ ਵੀ ਨਾ ਜਾਓ। ਇਹੋ ਜਿਹੀ ਉਹ ਡਰਾਉਣੀ ਜਗ੍ਹਾ ਸੀਗੀ ਉਹ।
ਹੁਣ ਕੀ ਕਹੀਏ ਤੁਹਾਨੂੰ, ਡਰਾਵਣਾ ਸਫ਼ਰ ਕਹੀਏ ਕਿ ਜਾਂ ਸੁਹਾਵਣਾ ਸਫ਼ਰ ਕਹੀਏ ਜਿਹੜਾ ਤੁਸੀਂ ਤੈਅ ਕਰਕੇ ਆਏ?
ਸੁਹਾਵਣਾ ਹੀ ਕਹੋ ਜੀ, ਸੁਹਾਵਣਾ, ਬਹੁਤ ਸੁਹਾਵਣਾ। ਕਿਉਂਕਿ ਜਦੋਂ ਕੰਧ ਓਹਲੇ ਪ੍ਰਦੇਸ਼ ਜਾਂ ਕਿੱਦਾਂ ਕਹਿ ਲਓ ਵੀ ਹਾਂ ਵੀ ਆਹ ਉਹ ਚੀਜ਼ ਨਹੀਂ ਨਾ ਦੇਖੀ, ਜਦ ਤੱਕ ਨਹੀਂ ਦੇਖੀ ਉਹਦੀ ਖੂਬਸੂਰਤੀ ਸਾਨੂੰ ਮਜ਼ਾ ਨਹੀਂ ਆਉਂਦਾ ਵੇਖਣ ਦਾ ਨਾ, ਅਸੀਂ ਬਿਆਨ ਨਹੀਂ ਕਰ ਸਕਦੇ। ਹੁਣ ਮੈਂ ਉਹਨੂੰ ਵੇਖ ਲਿਆ, ਹੁਣ ਮੈਂ ਉਹਨੂੰ ਡਰਾਵਣਾ ਕਵਾਂਗਾ ਹੀ ਨਹੀਂ। ਉਹ ਬਹੁਤ ਸੁਹਾਵਣਾ ਸਫ਼ਰ ਸੀਗਾ। ਤੁਸੀਂ ਵੀ ਜਾਓ, ਆਪਣੇ ਬੱਚਿਆਂ ਦੇ ਨਾਲ ਜਾਓ, ਔਰ ਏਡੇ ਛੋਟੇ ਬੱਚਿਆਂ ਦੇ ਨਾਲ ਹੀ ਜਾਓ, ਕੋਈ ਗੱਲ ਨਹੀਂ ਗੀ। ਇਹਨਾਂ ਨੂੰ ਮਤਲਬ ਹੁਣ ਤੋਂ ਹੀ ਤੁਸੀਂ ਇੰਨਾ ਬਰੇਵ ਕਰੋਗੇ, ਹਿੰਮਤ ਦਿਖਾਓਗੇ ਨਾ, ਆਪ ਤੁਸੀਂ ਹਿੰਮਤ ਵਾਲੇ ਹੋਗੇ ਤਾਂ ਹੀ ਤਾਂ ਹਿੰਮਤ ਵਾਲੇ ਬਣਨਗੇ। ਜੇ ਅਸੀਂ ਆਪ ਹੀ ਰੋਂਦੇ ਰਵਾਂਗੇ, ਮਰੂ ਮਰੂ ਕਰਦੇ ਰਵਾਂਗੇ, ਤਾਂ ਇਹਨਾਂ ਨੇ ਫਿਰ ਉਹੀ ਕੰਮ ਹੀ ਕਰਨੇ ਆ। ਇਸ ਲਈ ਕੋਈ ਚੱਕਰ ਨਹੀਂ ਗਾ ਕੋਈ, ਜਾਓ ਜੀ ਸਦਕੇ ਜਾਓ, ਉੱਥੇ ਮਜ਼ੇ ਲਓ।
ਮੈਨੂੰ ਇਸ ਵੀ ਜਦੋਂ ਤੁਸੀਂ ਗਏ ਸੀ ਉਸ ਪਹਾੜੀ ਉੱਤੇ, ਅੱਜ ਤੁਸੀਂ ਤੈਅ ਕਰਕੇ ਆਏ ਉਹ ਸਫ਼ਰ ਜਿਹੜਾ ਇੰਨਾ ਲੰਬਾ, ਇਹ ਪੰਜਾਬੀ ਤੁਸੀਂ ਇਕੱਲੇ ਕਰਕੇ ਆਏ ਹੋ ਕਿ ਜਾਂ ਹੋਰ ਵੀ ਸਫ਼ਰ ਇਸ ਤਰ੍ਹਾਂ ਕਿਸੇ ਨੇ ਤੈਅ ਕੀਤਾ ਛੋਟੇ ਬੱਚਿਆਂ ਨਾਲ?
ਕਿਸੇ ਨੇ ਇੰਨਾ ਲੰਬਾ ਸਫ਼ਰ ਆਪਣੇ ਬੱਚਿਆਂ ਨਾਲ ਤੈਅ ਨਹੀਂ ਕੀਤਾ। ਹਰ ਦੁਨੀਆ ਜਾਂਦੀ ਆ, ਬਹੁਤ ਲੋਕ ਜਾਂਦੇ ਨੇ, ਪਰ ਬੱਚਿਆਂ ਦੇ ਨਾਲ ਨਹੀਂ ਜਾਂਦਾ। ਇਨਫੈਕਟ ਮੈਨੂੰ ਉੱਥੇ ਜੇ ਇੱਕ ਮਿਲਿਆ ਵੀ ਆ ਨਾ ਕੋਈ ਬੱਚਿਆਂ ਦੇ ਨਾਲ, ਉਹਦੇ ਨਾਲ 6 ਜਾਂ 7 ਸਾਲ ਦੀ ਗੁੜੀਆ ਸੀਗੀ, ਉਹ ਵੀ ਪੰਜਾਬੀ ਸੀਗਾ ਔਰ ਫੋਰਚੂਨਰ ਗੱਡੀ 'ਤੇ ਸੀਗਾ। ਅਤੇ ਉਹਨੇ ਵੀ ਮੈਨੂੰ ਆਖਿਆ, ਭਾਜੀ ਕਿੱਥੇ ਆ ਗਏ ਜੇ, ਕਿੱਦੇ ਬੱਚਿਆਂ ਨੂੰ? ਮੈਂ ਭਰਾ ਤੂੰ ਵੀ ਅਗਲੀ ਵਾਰੀ ਨਾ ਆਪਣੀ ਫੋਰਚੂਨਰ ਛੱਡ ਕੇ ਨਾ ਤਾਂ ਸਕੂਟਰੀ 'ਤੇ ਆ ਵੀ ਵੇਖੀ ਮਜ਼ਾ, ਨਜ਼ਾਰੇ ਵੇਖੀ ਤੂੰ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਇਹਨੇ ਸਰਦਾਰ ਦਲੇਰ ਸਿੰਘ ਅਤੇ ਹਮੇਸ਼ਾ ਕਹਿੰਦੇ ਵੀ ਮਾਝੇ ਵਾਲੇ ਭਾਊ ਜਿਹੜੇ ਨੇ, ਜਿਹੜਾ ਜਿੱਦ ਕਰ ਲੈਣ ਉਹ ਮਾਝੇ ਵਾਲੇ ਭਾਊ ਜਿੱਦ ਪੂਰੀ ਕਰਦੇ ਨੇ ਅਤੇ ਕਹਿੰਦੇ ਵੀ ਮਾਝੇ ਵਾਲੇ ਆਪਣੀ ਜਿੱਥੇ ਬੋਲਬਾਣੀ ਤੋਂ ਪਛਾਣੇ ਜਾਂਦੇ ਨੇ, ਉੱਥੇ ਆਪਣੀ ਦਲੇਰੀ ਤੋਂ ਪਛਾਣੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਸਾਡਾ ਮਾਝੇ ਵਾਲੇ ਭਾਊ ਸਰਦਾਰ ਦਲੇਰ ਸਿੰਘ, ਨਾਂ ਵੀ ਦਲੇਰ ਆ ਅਤੇ ਕੰਮ ਵੀ ਦਲੇਰੀ ਵਾਲੇ ਨੇ। ਤੁਸੀਂ ਦੇਖਿਆ। ਤੇ ਹੁਣ ਛੋਟੇ ਸਿੰਘ ਸਰਦਾਰ ਨਾਲ ਗੱਲ ਕਰਦੇ ਹਾਂ। ਬੜੀ ਸੋਹਣੀ ਪੱਗ ਬੰਨ੍ਹੀ ਸਰਦਾਰ ਸਾਹਿਬ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਦਲੇਰ ਸਿੰਘ ਜੀ, ਤੁਸੀਂ ਬੇਟੇ ਹੋ, ਕੀ ਨਾਮ ਤੁਹਾਡਾ?
ਸਤਵਿੰਦਰ ਸਿੰਘ।
ਸਤਿੰਦਰ ਸਿੰਘ ਜੀ, ਮੈਨੂੰ ਦੱਸੋ ਵੀ ਸਫ਼ਰ ਤੈਅ ਕਰਕੇ ਆਏ ਹੋ ਪਾਪਾ ਨਾਲ ਪਹਾੜਾਂ ਦਾ, ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਕਦੀ ਸਫ਼ਰ 'ਚ ਮੁਸ਼ਕਲਾਂ ਨਹੀਂ ਆਏ ਤੁਹਾਨੂੰ?
ਨਹੀਂ, ਮਾੜੀ ਮੋਟੀ ਲੱਗੀ ਸੀ ਜਦੋਂ ਅਸੀਂ ਉੱਚੀ ਚੜ੍ਹਾਈ 'ਤੇ ਚੜ੍ਹੇ ਸੀ, ਉਹ ਤੋਂ ਬਾਅਦ ਨਹੀਂ ਲੱਗੀ।
ਤੇ ਮੈਨੂੰ ਇਸ ਤੋਂ ਵੀ ਉੱਥੇ ਪਹਾੜਾਂ ਤੇ ਫਿਰ ਕੀ ਕੀ ਦੇਖਿਆ, ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਬਰਫ਼ ਵੇਖੀ ਜਾਂ ਹੋਰ ਕੀ ਕੀ ਫਿਰ ਮਜ਼ੇ ਤੁਸੀਂ ਨਜ਼ਾਰੇ ਲਏ ਉੱਥੇ?
ਬਰਫ਼ ਬਰਫ਼ ਵੇਖੀ।
ਤੇ ਹੁਣ ਗਾਂਹ ਤੁਸੀਂ ਜਾਣ ਵਾਸਤੇ ਜਦੋਂ ਜਾਣਾ ਪਿਆ, ਫਿਰ ਜਾਓਗੇ ਤੁਸੀਂ ਉੱਥੇ ਵਾਪਸ?
ਹਾਂਜੀ, ਅਸੀਂ ਤੇ ਅੱਗੇ Leh Ladakh ਜਾਣਾ ਵਾ।
Leh Ladakh ਜਾਣਾ ਵਾ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਸਰਦਾਰ ਦਲੇਰ ਸਿੰਘ ਦਲੇਰ ਆ ਗਾ, ਬੱਚੇ ਵੀ ਉਹਨਾਂ ਦੇ ਪੂਰੇ ਦਲੇਰ ਨੇ, ਚੜ੍ਹਦੀ ਕਲਾ ਵਿੱਚ ਨੇ। ਕਹਿੰਦੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਨਾ ਤੇ ਕਿਸੇ ਕੋਲ ਡਰਦੇ ਨੇ, ਨਾ ਹੀ ਘਬਰਾਉਂਦੇ ਨੇ। ਤੁਸੀਂ ਦੇਖਿਆ ਵਾ ਅੱਜ ਚੜ੍ਹਦੀ ਕਲਾ ਵਿੱਚ ਪਰਿਵਾਰ ਆ ਤੇ ਹਰ ਚਾਰੇ ਪਾਸੇ ਇਹਨਾਂ ਦੇ ਚਰਚੇ ਨੇ। ਤੁਸੀਂ ਦੇਖਿਆ ਵੀ ਅੱਜ ਇਹਨਾਂ ਦੇ ਨਾਂ ਰੋਸ਼ਨ ਕੀਤਾ ਜਿੱਥੇ ਪੰਜਾਬੀਆਂ ਦਾ। ਸਰਦਾਰ ਦਲੇਰ ਸਿੰਘ ਜੀ, ਕੀ ਲੱਗਦਾ ਸੀ ਵੀ ਸਫ਼ਰ 'ਤੇ ਜਾਵਾਂਗੇ, ਸਫ਼ਰ ਤੋਂ ਵਾਪਸ ਆਵਾਂਗੇ ਤੇ ਇੰਨਾ ਲੋਕ ਮਾਨ ਸਨਮਾਨ ਦੇਣਗੇ, ਖਾਸ ਕਰਕੇ ਟੀਵੀ ਚੈਨਲਾਂ ਵਾਲੇ ਇੰਟਰਵਿਊ ਕਰਨ ਆਉਣਗੇ, ਕਿ ਸੋਚਿਆ ਸੀ ਕਦੀ ਇਸ?
ਨਹੀਂ ਨਹੀਂ, ਬਿਲਕੁਲ ਇਹ ਕਦੀ ਨਹੀਂ ਸੋਚਿਆ ਸੀਗਾ। ਬਿਲਕੁਲ ਇਹ ਬਿਲਕੁਲ ਨਹੀਂ ਸੋਚਿਆ ਵੀ ਇੰਨਾ ਇੰਨਾ ਮੈਂ ਤਾਂ ਚੜ੍ਹ ਜਾਵਾਂਗਾ ਜਾਂ ਤੁਸੀਂ ਮੇਰੇ ਘਰ ਆ ਗਰੀਬ ਦੇ ਘਰ ਚਰਨ ਪਾਓਗੇ। ਇਹ ਮੇਰੇ ਨਾਲ ਜੋ ਹੋਇਆ ਇਹ ਅਚਾਨਕ ਹੀ ਹੋਇਆ, ਇਹ ਮਹਾਰਾਜ ਦੀ ਕਿਰਪਾ ਹੀ ਹੋਈ ਹੈ ਜੀ।
ਅਸੀਂ ਦੇਖਿਆ ਵੀ ਜਦ ਸਫ਼ਰ ਤੇ ਹਰ ਕੋਈ ਕਰਦਾ ਪਹਾੜਾਂ ਦਾ, ਬੜੀ ਬੜੀ ਫੈਮਿਲੀ ਜਾਂਦੀਆਂ ਨੇ, ਪਰ ਲੱਗਦਾ ਤੁਹਾਡਾ ਸਫ਼ਰ ਜਿਹੜਾ ਯਾਦਗਾਰ ਹੀ ਰਹੂਗਾ, ਕਿਉਂਕਿ ਅੱਜ ਟੀਵੀ ਚੈਨਲਾਂ ਤੁਸੀਂ ਛਾ ਰਹੇ ਹੋ, ਹਰ ਪਾਸੇ ਤੁਹਾਡੀ ਚਰਚਾ ਹੈ।
ਇਹ ਸਾਰੀ ਉਮਰ ਲਈ ਮੇਰਾ ਇਹ ਮਤਲਬ ਮੇਰੇ ਸਾਰੀ ਉਮਰ ਲਈ ਇਹ ਸਫ਼ਰ ਰੋਮਾਂਚਕ ਹੋ ਗਿਆ, ਇਹ ਯਾਦਗਾਰ ਬਣ ਗਈ ਮੇਰੀ। ਇਹ ਮਤਲਬ ਪੱਕੀ ਮੋਹਰ ਲੱਗ ਗਈ ਵੀ ਹਾਂ ਵੀ ਦਲੇਰ ਸਿੰਘ ਤੂੰ ਪਹਿਲਾ ਇਹੋ ਜਿਹਾ ਜੀ ਸੀਗਾ, ਪਹਿਲਾ ਇਹੋ ਜਿਹਾ ਪਰਿਵਾਰ ਸੀਗਾ ਜਿੱਥੇ ਉੱਥੇ ਜਾ ਕੇ ਝੰਡਾ ਗੱਡ ਕੇ ਆਏ ਜੀ।
ਵਾਹ, ਤੁਸੀਂ ਦੇਖਿਆ ਵੀ ਪੰਜਾਬੀ ਜਿੱਥੇ ਜਾਂਦੇ ਨੇ ਆਪਣੇ ਨਾਲ ਦਾ ਝੰਡਾ ਗੱਡ ਹੀ ਆਉਂਦੇ ਨੇ ਤੇ ਇਹ ਝੰਡਾ ਜਿਹੜਾ ਸਰਦਾਰ ਦਲੇਰ ਸਿੰਘ ਨੇ ਗੱਡ ਦਿੱਤਾ ਵਾ ਤੇ ਅਕਸਰ ਇਹ ਕਹਿੰਦੇ ਸੁਰਖੀਆਂ ਵਿੱਚ ਸਰਦਾਰ ਦਲੇਰ ਸਿੰਘ ਦਾ ਨਾਂ ਰਹੂਗਾ। ਸਾਰੇ ਬੰਨੇ ਸੋਸ਼ਲ ਮੀਡੀਆ 'ਤੇ ਇਹਨਾਂ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ ਤੇ ਖਾਸ ਕਰਕੇ ਮੀਡੀਆ ਜਿਹੜਾ ਕਿ ਇਹਨਾਂ ਘਰ ਥਾਂ ਥਾਂ ਜਿਹੜੇ ਚੈਨਲਾਂ ਵਾਲੇ ਪਹੁੰਚੇ ਇੰਟਰਵਿਊ ਕਰਨ ਵਾਸਤੇ। ਤੇ ਹੁਣ ਗੱਲ ਕਰਾਂਗੇ ਉਹਨਾਂ ਜੀਵਨ ਸਾਥੀ ਦੇ ਨਾਲ, ਉਹਨਾਂ ਨੂੰ ਪੁੱਛਦੇ ਹਾਂ ਸਫ਼ਰ ਕਿਸ ਤਰ੍ਹਾਂ ਦਾ, ਕਿਉਂਕਿ ਮਾਂ ਦੀ ਗੱਲ ਕਰੀਏ, ਕਹਿੰਦੇ ਮਾਂ ਹਮੇਸ਼ਾ, ਮਾਂ ਦਾ ਦਿਲ ਜਿਹੜਾ ਕੋਮਲ ਹੁੰਦਾ, ਮਾਂ ਕਿਤੇ ਨਾ ਕਿਤੇ ਘਬਰਾ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ, ਸਫ਼ਰ ਨੂੰ ਲੈ ਕੇ। ਤੇ ਉਹ ਗੱਲਬਾਤ ਕਰਾਂਗੇ ਭੈਣ ਜੀ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਭੈਣ ਜੀ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਮੈਂ ਜਿਵੇਂ ਗੱਲ ਕੀਤੀ, ਕਹਿੰਦੇ ਮਾਂ ਦਾ ਦਿਲ ਤਾਂ ਹਮੇਸ਼ਾ ਕੋਮਲ ਹੁੰਦਾ ਤੇ ਜਲਦੀ ਕਿਤੇ ਘਬਰਾ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ। ਤੁਹਾਡਾ ਸਫ਼ਰ ਕਿਸ ਤਰ੍ਹਾਂ ਰਿਹਾ, ਤੁਹਾਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਫ਼ਰ ਤਾਂ ਜੀ ਸਾਡਾ ਬਹੁਤ ਵਧੀਆ ਰਿਹਾ ਅਤੇ ਦੂਸਰੀ ਗੱਲ ਹੈ ਵੀ ਘਬਰਾਉਂਦੇ ਨਹੀਂ ਅਸੀਂ, ਅਸੀਂ ਚਾਰੇ ਹੀ ਨਹੀਂ ਘਬਰਾਉਂਦੇ, ਨਾ ਅਸੀਂ ਦੋਨੋਂ ਨਾ ਸਾਡੇ ਬੱਚੇ। ਅਤੇ ਮੈਂ ਦੂਜੀਆਂ ਮਾਵਾਂ ਨੂੰ ਵੀ ਇਹੋ ਕਹਿੰਦੀ ਹਾਂ ਕਿ ਘਬਰਾਇਆ ਨਾ ਕਰੋ।
ਹਾਂਜੀ, ਤੁਸੀਂ ਬਾਰੇ
ਘਬਰਾਓਗੇ, ਖੁਦ ਮਾਵਾਂ ਘਬਰਾ ਜਾਂਦੀਆਂ ਅਤੇ ਫਿਰ ਬੱਚੇ ਤਾਂ ਆਪਣੇ ਆਪ ਘਬਰਾਉਣਗੇ।
ਮੈਨੂੰ ਇਸ ਤੋਂ ਭੈਣ ਜੀ, ਇਹ ਜਿਹੜੀ ਤੁਹਾਡੀ ਦਲੇਰੀ ਆ, ਸਰਦਾਰ ਦਲੇਰ ਸਿੰਘ ਨਾਲ ਵਿਆਹ ਕਰਨ ਤੋਂ ਬਾਅਦ ਆਈ ਕਿ ਜਾਂ ਪਹਿਲਾਂ ਵੀ ਦਲੇਰ ਸੀ ਇਸੇ ਤਰ੍ਹਾਂ ਹੀ?
ਮੈਂ ਹੈ ਤਾਂ ਸ਼ੁਰੂ ਤੋਂ ਹੀ ਦਲੇਰ ਹਾਂ, ਬਾਕੀ ਹੋਰ ਅੱਗੋਂ ਇਹ ਵੀ ਉਹੋ ਜਿਹੇ ਮਿਲ ਗਏ ਅਤੇ ਫਿਰ ਦਲੇਰੀ ਹੋਰ ਵੱਧ ਗਈ।
ਕਹਿੰਦੇ ਨੇ ਸਵਾ ਨੂੰ ਸਵਾ ਸ਼ੇਰ ਟੱਕਰ ਗਿਆ, ਇਹੋ ਗੱਲ ਹੋ ਗਈ ਹੈ।
ਉਹੀ ਉਹੀ, ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਸਾਡੀ ਭੈਣ ਵੀ ਪੂਰੀ ਦਲੇਰ ਆ, ਜਿੱਥੇ ਕਿ ਸਰਦਾਰ ਦਲੇਰ ਸਿੰਘ ਦਲੇਰ ਨੇ। ਕਹਿੰਦੇ ਨੇ ਵੀ ਜੀਵਨ ਸਾਥੀ ਜਿਹੜੇ ਨੇ ਪਹੀਏ ਨੇ ਦੋਵੇਂ ਜੀਵਨ ਸਾਥੀ ਦੇ, ਕਹਿੰਦੇ ਜੇਕਰ ਵਧੀਆ ਚੱਲਦੇ ਨੇ ਤਾਂ ਸਫ਼ਰ ਜਿਹੜਾ ਸੁਹਾਵਣਾ ਹੋ ਜਾਂਦਾ। ਤੁਹਾਡਾ ਸਫ਼ਰ ਕਿਸ ਤਰ੍ਹਾਂ ਦਾ ਆ? ਕਦੀ ਮੁਸ਼ਕਲਾਂ ਦਾ ਸਫ਼ਰ ਰਿਹਾ ਜਾਂ ਜ਼ਿੰਦਗੀ 'ਚ ਹਰ ਪਲ ਉਤਰਾਅ ਚੜ੍ਹਾਅ ਰਿਹਾ, ਕਿਸ ਤਰ੍ਹਾਂ ਸਫ਼ਰ ਜ਼ਿੰਦਗੀ ਬਤੀਤ ਕਰਦੇ ਹੋ?
ਜ਼ਿੰਦਗੀ ਦਾ ਸਫ਼ਰ ਵਧੀਆ ਚੱਲਦਾ ਹੈ, ਚਲੋ ਥੋੜ੍ਹਾ ਬਹੁਤਾ ਹੁੰਦਾ ਰਹਿੰਦਾ ਹੈ ਘਰ ਪਰਿਵਾਰ 'ਚ। ਬਾਕੀ ਅਸੀਂ ਐਵੇਂ ਕਹੀਏ ਸਾਡਾ ਅਸੀਂ ਦੋਵੇਂ ਇੱਕੋ ਜਿਹੇ ਹਾਂ, ਸਾਡਾ ਜੀਵਨ ਸਾਥੀ ਵੀ ਮੇਰਾ ਬਹੁਤ ਅੱਛਾ ਹੈ, ਪਰ ਕੀ ਕਹਿੰਦੇ ਆ ਕਿ ਲਾਈਫ ਸਾਡੀ ਬਹੁਤ ਅੱਛੀ ਆ। ਮੈਂ ਹੁਣ ਕਹਿੰਦੀ ਕਿ ਜਿਸ ਤਰ੍ਹਾਂ ਮੈਂ ਆ ਉਸੇ ਤਰ੍ਹਾਂ ਮੈਂ ਅੱਗੋਂ ਆਪਣੇ ਬੱਚਿਆਂ ਨੂੰ ਬਣਾਉਣਾ ਚਾਹੁੰਦੀ ਹਾਂ, ਪਰ ਡਰਪੋਕ ਨਹੀਂ ਬਣਾਉਣੇ। ਮੈਂ ਇਸੇ ਕਰਕੇ ਬੱਚਿਆਂ ਨੂੰ ਹੁਣ ਤੋਂ ਲੈ ਕੇ ਜਾਈਦਾ ਹੈ ਕਿ ਬੱਚੇ ਡਰਨ ਨਾ, ਬੱਚੇ ਵੀ ਗਾਂਹ ਦੀ ਗਾਂਹ ਤੁਰਦੇ ਰਹਿਣ, ਜਾਂਦੇ ਰਹਿਣ।
ਠੀਕ ਹੈ, ਬਿਲਕੁਲ ਜੀ। ਮੈਨੂੰ ਇਸ ਭੈਣ ਜੀ, ਜਦੋਂ ਤੁਸੀਂ ਐਕਟਿਵਾ 'ਤੇ ਗਏ ਸੀ, ਟੂ ਵੀਲਰ 'ਤੇ, ਇਹ ਜਿਹੜਾ ਸਫ਼ਰ ਆ 12,500 ਫੁੱਟ ਜਿਹੜਾ ਤੁਸੀਂ ਸਫ਼ਰ ਤੈਅ ਕੀਤਾ, ਇਹ ਸਾਰਾ ਸਫ਼ਰ ਭਾਈ ਸਾਹਿਬ ਨੇ ਚਲਾ ਕੇ ਐਕਟਿਵਾ 'ਤੇ ਜਾਂ ਤੁਸੀਂ ਰਸਤੇ 'ਚ ਸਫ਼ਰ 'ਚ ਐਕਟਿਵਾ ਚਲਾਈ ਨਾ?
ਦੋਨੋਂ ਚਲਾਈ ਦੀ ਸੀ। ਹਾਂਜੀ, ਮੈਂ ਵੀ ਸ਼ੁਰੂ ਤੋਂ ਚਲਾ ਲੈਂਦੀ ਹਾਂ ਐਕਟਿਵਾ, ਫਿਰ ਥੋੜ੍ਹੀ ਦੇਰ ਕਿਸੇ ਵੇਲੇ ਵਿੱਚੋਂ ਮੈਂ ਚਲਾ ਲੈਂਦੀ ਸੀ, ਇਹ ਵੀ ਚਲਾ ਲੈਂਦੇ ਸੀ।
ਮੈਨੂੰ ਇਸ ਵੀ ਜਦੋਂ ਅੰਮ੍ਰਿਤਸਰ ਸਫ਼ਰ ਸ਼ੁਰੂ ਕੀਤਾ, ਅਗਾਂਹ ਪਹਾੜੀ ਰਸਤਾ ਸ਼ੁਰੂ ਹੋ ਜਾਂਦਾ, ਤੁਸੀਂ ਕਿੱਥੋਂ ਸ਼ੁਰੂ ਕੀਤਾ ਸੀ ਅਤੇ ਅਗਾਂਹ ਬੱਚੇ ਫਿਰ ਕਿਸ ਤਰ੍ਹਾਂ ਅਦਲਾ ਬਦਲੀ ਕਰਕੇ ਸਫ਼ਰ ਤੈਅ ਕੀਤਾ?
ਥੋੜ੍ਹਾ ਜਿਹਾ ਸਿੱਧੇ ਰਸਤੇ 'ਚ ਵੀ ਚਲਾਇਆ, ਥੋੜ੍ਹਾ ਪਹਾੜੀ ਰਸਤੇ 'ਚ ਵੀ ਚਲਾਇਆ। ਜਦੋਂ ਫਿਰ ਮੈਂ ਚਲਾਉਂਦੀ ਸੀ, ਫਿਰ ਗੁੜੀਆਂ ਨੂੰ ਪਿੱਛੇ ਫੜਨਾ ਹੁੰਦਾ ਸੀ, ਬੇਟਾ ਅੱਗੇ ਹੁੰਦਾ ਸੀ ਬੈਠਾ, ਗੁੜੀਆਂ ਨੂੰ ਫਿਰ ਇਹ ਫੜ ਲੈਂਦੇ ਸੀ ਪਿੱਛੇ ਅਤੇ ਮੈਂ ਚਲਾ ਲੈਂਦੀ ਸੀ। <laughs> ਜਦੋਂ ਇਹ ਚਲਾਉਂਦੇ ਮੈਂ ਫੜੀ ਹੁੰਦੀ ਬੇਟੀ।
ਤੇ ਮੈਨੂੰ ਇਸ ਵੀ ਜਦੋਂ ਸਫ਼ਰ ਤੈਅ ਕਰਨੇ ਰਸਤੇ 'ਚ ਕਹਿੰਦੇ ਬੜਿਆਂ ਨੇ ਨਾਂਹ ਨੁੱਕਰ ਕੀਤੀ, ਕਹਿੰਦੇ ਬੜੀਆਂ, ਕਹਿੰਦੇ ਜਦੋਂ ਨੰਨਾ ਪੈ ਜਾਂਦਾ ਬੰਦੇ ਸਫ਼ਰ 'ਚ ਤੇ ਮਨ 'ਚ ਵਿਚਾਰ ਆ ਜਾਂਦਾ ਵੀ ਯਾਰ ਨੰਨਾ ਪੈਣ ਦਿਆ, ਨਾ ਉਹ ਨਾ ਥਾਂ ਤੇ ਨਾ ਹੀ ਸਫ਼ਰ ਤੈਅ ਕਰੀਏ। ਵੀ ਇਹ ਪੰਜਾਬੀ ਅਕਸਰ ਗੱਲ ਹੁੰਦੀ ਆ, ਪਰ ਅਸੀਂ ਦੇਖਿਆ ਤੁਸੀਂ ਪੰਜਾਬੀ ਤੋਂ ਉਲਟ ਕਰਕੇ ਵਿਖਾਇਆ, ਜਿੱਥੇ ਨੰਨਾ ਪੈਂਦਾ ਸੀ ਤੁਸੀਂ ਨਾ ਦੀ ਗੱਲ ਉੱਥੇ ਜਾਣਾ ਹੀ ਜਾਣਾ ਤੁਸੀਂ ਕਰਕੇ ਆਏ ਹੋ।
ਸਹੀ ਗੱਲ ਆ। ਕਹਿੰਦੇ ਆ, ਬਹੁਤ ਕਹਿੰਦੇ ਆ ਕਿ ਜਦੋਂ ਕਿਸੇ ਨੇ ਹਰ ਕੋਈ ਨਾ ਕਰੀ ਜਾਂਦਾ ਤੇ ਨਾ ਪੰਗੇ ਲਓ, ਨਾ ਜਾਓ ਫਿਰ ਅੱਗੇ। ਤੇ ਪਰ ਅਸੀਂ ਨਹੀਂ ਨਾ ਹੁਣ ਦੋਨੋਂ ਤੇ ਇੱਕੋ ਜਿਹੇ, ਇੱਕ ਜਣਾ ਵੀ ਵਿੱਚੋਂ ਘਬਰਾਉਣ ਵਾਲਾ ਹੁੰਦਾ ਤੇ ਚਾਹੇ ਕਹਿ ਦਿੰਦਾ ਇੱਕ ਦੂਜੇ ਨੂੰ ਕਿ ਵਾਪਸ ਹੋ ਜਾਈਏ। ਤੇ ਜਦੋਂ ਦੋਨੋਂ ਇੱਕੋ ਜਿਹੇ ਤੇ ਫਿਰ ਨਹੀਂ, ਸਾਰੇ ਮਨਾ ਕਰਨ ਬੱਚੇ ਕਰਕੇ, ਛੋਟੇ ਬੱਚੇ ਦੇ ਕਰਕੇ ਮਨਾ ਕਰਦੇ ਸੀ, ਨਾ ਨਾ ਕਰੀ ਜਾਂ, ਨਾ ਜਾਓ, ਨਾ ਜਾਓ। ਅਸੀਂ ਕਿਹਾ ਨਹੀਂ, ਇੰਨੀ ਦੂਰ ਆ ਗਏ, ਹੁਣ ਅੱਗੇ ਜਾਣਾ ਹੀ ਜਾਣਾ, ਹੁਣ ਵਾਪਿਸ ਨਹੀਂ ਆਉਣਾ, ਕੋਈ ਗੱਲ ਨਹੀਂ, ਬੱਚੇ ਸਾਡੇ ਠੀਕ ਠਾਕ ਹੈ, ਵਧੀਆ ਹੈ, ਬੱਚੇ ਵੀ ਖੁਸ਼ ਹੈ ਮਸਤੀ ਕਰਨ ਦੇ, ਚੱਲਦੇ ਚਲੋ ਬਸ।
ਮੈਨੂੰ ਦੱਸੋ ਵੀ ਜਦੋਂ ਪਹਾੜੀ ਦੇ ਸਫ਼ਰ ਤੈਅ ਕੀਤਾ, ਪਹਾੜੀ ਚੜ੍ਹ ਕੇ ਜਦੋਂ ਉੱਪਰ ਜਦੋਂ ਥੱਲੇ ਵੇਖਦੇ ਹੋ, ਕਿੰਨਾ ਕੁ ਡਰ ਲੱਗਾ? ਕੀ ਵੇਖਿਆ ਵੀ ਐਡੀ ਗੱਲਾਂ ਗੱਲਾਂ 'ਚ ਦੋਵੇਂ ਜੀ ਜਿਹੜੀ ਇੰਨੀ ਉੱਚੀ ਉਚਾਈ 'ਤੇ ਚੜ੍ਹੇ?
ਪਹਾੜੀਆਂ ਦਾ ਸਫ਼ਰ ਅੱਗੇ ਵੀ ਕੀਤੇ ਆ, ਹਰ ਸਾਲ ਜਾਈਦਾ, ਪਰ ਗੱਡੀ 'ਤੇ ਕੀਤੇ ਆ, ਐਕਟਿਵਾ 'ਤੇ ਇਸ ਵਾਰ ਕੀਤਾ ਫਸਟ ਟਾਈਮ। ਅਤੇ ਜਦੋਂ ਨਥਾ ਟੋਪ ਦੀ ਆਪਾਂ ਉਚਾਈ 'ਤੇ ਪਹੁੰਚ ਗਏ ਨਾ, ਉਦੋਂ ਸਿਰਫ ਇੱਕ ਵਾਰ ਇੱਕ ਮਿੰਟ ਲਈ ਥੋੜ੍ਹਾ ਜਿਹਾ ਲੱਗਾ ਸੀ, ਜਦੋਂ ਕਿ ਨੀਚੇ ਦੇਖੀਦਾ ਸੀ ਨਾ, ਖਾਈ ਬਹੁਤ ਜ਼ਿਆਦਾ ਹੈ, ਇੱਦਾਂ ਲੱਗਦਾ ਜਿੱਦਾਂ ਜ਼ਮੀਨ ਆਸਮਾਨ ਦਾ ਫਰਕ ਹੈ, ਕਿੱਥੇ ਪਹੁੰਚ ਗਏ ਅਸੀਂ, ਥੋੜ੍ਹਾ ਜਿਹਾ। ਪਰ ਫਿਰ ਵੀ ਮੈਂ ਘਬਰਾਈ ਨਹੀਂ, ਕਿਉਂਕਿ ਮੈਂ ਘਬਰਾ ਗਈ, ਉਹੀ ਗੱਲ ਨਾ, ਫਿਰ ਮਾਂ ਘਬਰਾ ਗਈ ਤਾਂ ਬੱਚੇ ਆਪਣੇ ਆਪ ਘਬਰਾ ਜਾਣਗੇ। ਨਹੀਂ ਘਬਰਾਏ ਅਸੀਂ, ਚੱਲਦੇ ਗਏ ਫਿਰ ਅੱਗੇ ਅਸੀਂ।
ਮੈਨੂੰ ਦੱਸੋ ਭੈਣ ਜੀ, ਤੁਹਾਡੇ ਵਿਆਹ ਨੂੰ ਇੰਨਾ ਸਮਾਂ ਹੋ ਚੱਲਿਆ ਵਾ, ਜਦੋਂ ਵਿਆਹ 'ਤੇ ਮੂਵੀ ਬਣਦੀ ਹੋਈ, ਤੁਸੀਂ ਦੇਖਿਆ ਵੀ ਹੁਣ ਤਾਂ ਇੰਨੇ ਕੈਮਰੇ ਵਾਲੇ ਘਰੇ ਪਹੁੰਚ ਗਏ, ਕਦੀ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਫਿਰ ਵੀਡੀਓ ਬਣਨਗੀਆਂ, ਫੋਟੋਆਂ ਖਿੱਚਣਗੇ ਲੋਕ, ਇਸ ਤਰ੍ਹਾਂ ਲੋਕ ਸਾਨੂੰ ਮਾਨ ਸਨਮਾਨ ਦੇਣਗੇ, ਕਦੀ ਸੋਚਿਆ ਸੀ ਜੀ ਬਾਰੇ?
ਨਹੀਂ ਜੀ ਨਹੀਂ, ਇਹੋ ਜਿਹਾ ਤਾਂ ਕਦੀ ਨਹੀਂ ਸੋਚਿਆ ਸੀ। ਅਸੀਂ ਤਾਂ ਟੂਰ ਕੱਢ ਕੇ ਆਏ ਹਾਂ ਜਿਹੜਾ, ਇਹ ਤੋਂ ਬਾਅਦ ਸਾਨੂੰ ਕੁਝ ਪਤਾ ਹੀ ਨਹੀਂ ਸੀ ਕਿ ਇਸ ਤਰ੍ਹਾਂ ਕੁਝ ਹੋਏਗਾ, ਨਿਊਜ਼ ਵਗੈਰਾ ਵਾਲੇ ਸਾਰੇ ਸਾਡੇ ਘਰ ਆਉਣਗੇ, ਕੁਝ ਨਹੀਂ ਪਤਾ ਸੀ, ਕੁਝ ਨਹੀਂ ਸੋਚਿਆ ਸੀ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਅਜਿਹੀਆਂ ਮਾਵਾਂ ਨੂੰ, ਜਿਹੜੀਆਂ ਮਾਵਾਂ ਹਮੇਸ਼ਾ ਘਬਰਾ ਜਾਂਦੀਆਂ ਜਦੋਂ ਕਿਤੇ ਬੱਚਾ ਡਿੱਗ ਪਏ ਜਾਂ ਬੱਚੇ ਨੂੰ ਸੱਟ ਲੱਗ ਜੇ? ਤੇ ਮਾਵਾਂ, ਅਸੀਂ ਦੇਖਿਆ ਮਾਵਾਂ ਖੁਦ ਰੋਣੀ ਸ਼ੁਰੂ ਕਰ ਦਿੰਦੀਆਂ ਨੇ, ਜਿੱਥੇ ਕਿ ਬੱਚੇ ਦਾ ਹੌਸਲਾ ਹੋਰ ਵਧਾਉਣਾ ਚਾਹੀਦਾ, ਬੱਚੇ ਦਾ ਹੌਸਲਾ ਹੋਰ ਘਟਾਇਆ ਜਾਂਦਾ। ਅਜਿਹੀਆਂ ਮਾਵਾਂ ਨੂੰ ਕੀ ਕਹਿਣਾ ਚਾਹੋਗੇ?
ਸਹੀ ਗੱਲ ਹੈ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਮਾਵਾਂ ਖੁਦ ਰੋਣ ਲੱਗ ਪੈਂਦੀਆਂ, ਪਰ ਨਹੀਂ, ਮੈਂ ਮਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਖੁਦ ਬਹਾਦਰ ਹੋਊਗੀਆਂ ਅਤੇ ਅੱਗੋਂ ਬੱਚਿਆਂ ਨੂੰ ਵੀ ਬਹਾਦਰ ਬਣਾਉਗੀਆਂ। ਨਹੀਂ, ਡਰਨਾ ਨਹੀਂ ਚਾਹੀਦਾ ਬੱਚੇ ਨੂੰ। ਬੱਚਾ ਡਿੱਗ ਵੀ ਜਾਂਦਾ ਨਾ, ਮਾਵਾਂ ਘਬਰਾ ਜਾਂਦੀਆਂ, ਡਰ ਜਾਂਦੀਆਂ, ਜਾਂ ਉਹਨਾਂ ਦੇ ਪਾਪਾ ਨੂੰ ਕਹਿਣ ਲੱਗ ਪੈਣਗੀਆਂ, ਹਾਏ ਬੱਚਾ ਮੇਰਾ ਡਿੱਗ ਗਿਆ, ਜਲਦੀ ਲੈ ਕੇ ਜਾਓ ਇਹਨੂੰ, ਡਾਕਟਰ ਕੋਲ ਲੈ ਕੇ ਜਾਓ, ਇੱਧਰ ਲੈ ਕੇ ਜਾਓ, ਸੱਟ ਲੱਗ ਗਈ ਆ। ਮੇਰੇ ਬੇਟੇ ਨੂੰ ਵੀ ਅਤੇ ਬੇਟੀ ਵੀ ਇਸੇ ਤਰ੍ਹਾਂ ਹੀ ਸ਼ੁਰੂ ਤੋਂ। ਬਾਕੀ ਦੂਸਰੀ ਗੱਲ ਇਹ ਵੀ ਹੁੰਦੀ ਆ, ਪਰਮਾਤਮਾ 'ਤੇ ਭਰੋਸਾ ਹੋਣਾ ਚਾਹੀਦਾ ਹੈ ਅਤੇ ਪਰਮਾਤਮਾ ਨੇ ਜੇ ਬੱਚੇ ਦਿੱਤੇ ਨਾ, ਉਹਨਾਂ ਨੇ ਆਪੇ ਦੇਖ ਦੇਖ ਕਰ ਲੈਣੀ, ਉਹਨਾਂ 'ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੀ ਠੀਕ ਹੈ। ਮੇਰੇ ਬੱਚੇ ਜਦੋਂ ਡਿੱਗਦੇ ਸੀ ਨਾ, ਇਹਨਾਂ ਦੇ ਛੋਟੀ ਮੋਟੀ ਕੋਈ ਸੱਟ ਵੀ ਲੱਗ ਜਾਣੀ ਨਾ, ਅਤੇ ਮੈਂ ਕਹਿਣਾ ਕੋਈ ਗੱਲ ਨਹੀਂ, ਫੂਕ ਮਾਰ ਦਿੰਦੀ ਹਾਂ, ਬਾਬਾ ਜੀ ਆਪੇ ਠੀਕ ਕਰ ਦੇਣਗੇ। ਇਹ ਨਹੀਂ ਜੇ ਮੈਂ ਕਹਿਣਾ ਕਿ ਹਾਏ ਆਹ ਕੀ ਹੋ ਗਿਆ, ਬੱਚੇ ਨੇ ਰੋਣਾ, ਉਹ ਫਿਰ ਬੱਚਾ 2-2 ਘੰਟੇ ਰੋਈ ਹੀ ਜਾਂਦਾ। ਫਿਰ ਜਦੋਂ ਮੈਂ ਉਹਨਾਂ ਨੂੰ ਕਹਿ ਕੇ ਨਹੀਂ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਤੇ ਫਿਰ ਬੱਚੇ ਵੀ ਨਹੀਂ ਰੋਂਦੇ। ਬੱਚੇ ਫਿਰ ਚੁੱਪ ਕਰਕੇ ਬਸ ਆਪਣੇ ਆਪ, ਇੱਕ ਦੋ ਵਾਰੀ ਹੋਇਆ, ਦੂਸਰੀ ਤੀਸਰੀ ਵਾਰੀ ਬੱਚੇ ਆਪਣੇ ਆਪ ਹੀ ਉੱਠ ਜਾਂਦੇ ਫਿਰ, ਆ ਮੰਮੀ ਥੋੜ੍ਹੀ ਜਿਹੀ ਸੱਟ ਲੱਗ ਗਈ। ਮੈਂ ਕਹਿਣਾ ਕੋਈ ਗੱਲ ਨਹੀਂ, ਆਪੇ ਬਾਬਾ ਜੀ ਨੇ ਠੀਕ ਕਰ ਦੇਣਾ, ਫੂਕ ਮਾਰ ਦਿਓ, ਸਰ੍ਹੋਂ ਦਾ ਤੇਲ ਲਾ ਦਿਓ। ਬੱਚੇ ਨੂੰ ਆਰੇ ਲਾਉਣਾ ਕਿਸੇ ਤਰ੍ਹਾਂ। ਆਪ ਰੋਈ ਜਾਵਾਂਗੇ, ਡਰੀ ਜਾਵਾਂਗੇ ਤੇ ਬੱਚੇ ਵੀ ਡਰੀ ਜਾਣੇ ਆ। ਜੇ ਆਪ ਮਾੜਾ ਮੋਟਾ ਤੇਲ ਲਾ ਕੇ ਬੱਚੇ ਨੂੰ ਕਹਾਂਗੇ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤੇ ਬੱਚੇ ਨੇ ਵੀ ਕਹਿਣਾ ਕੁਛ ਨਹੀਂ ਹੋਇਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਸਰਦਾਰ ਦਲੇਰ ਸਿੰਘ ਦਾ ਪਰਿਵਾਰ ਨਾਲ ਤੁਹਾਨੂੰ ਮਿਲਾਇਆ, ਜਿਹੜਾ ਕਿ ਮੈਂ ਜਿਵੇਂ ਗੱਲ ਕੀਤੀ ਵੀ ਪੰਜਾਬੀ ਤੇ ਅਕਸਰ ਬਹਾਦਰ ਹੁੰਦੇ ਨੇ ਤੇ ਬਹਾਦਰ ਕੌਮ ਆ, ਜਿੱਥੇ ਕਿਤੇ ਨਹੀਂ ਖੜਦਾ, ਜਿੱਥੇ ਕੋਈ ਨਾ ਨੁੱਕਰ ਕਰਦਾ, ਉੱਥੇ ਪੰਜਾਬੀ ਖੜਦਾ। ਤੇ ਜਦੋਂ ਗੱਲ ਆਉਂਦੀ ਹੈ ਮਾਝੇ ਵਾਲੇ ਦੀ, ਮਾਝੇ ਵਾਲੇ ਭਾਊ ਜਿੱਥੇ ਆਪਣੀ ਬੋਲੀ 'ਤੇ ਜਾਣੇ ਜਾਂਦੇ ਨੇ, ਆਪਣੇ ਪਹਿਰਾਵੇ 'ਤੇ ਜਾਣੇ ਜਾਂਦੇ ਨੇ, ਉੱਥੇ ਆਪਣੀ ਬਹਾਦਰੀ ਕਰਕੇ ਵੀ ਜਾਣੇ ਜਾਂਦੇ ਨੇ। ਤੁਸੀਂ ਦੇਖਿਆ ਸਰਦਾਰ ਦਲੇਰ ਸਿੰਘ ਨੇ ਜੇ ਐਡਾ ਵੱਡਾ ਸਾਰਾ ਸਫ਼ਰ ਤੈਅ ਕਰਕੇ ਆਇਆ ਵਾ ਟੂ ਵੀਲਰ 'ਤੇ, ਜਿੱਥੇ ਹਰ ਕੋਈ ਨਾ ਨੁੱਕਰ ਕਰਦਾ ਸੀ ਜਾਣ ਤੋਂ, ਪਰ ਸਰਦਾਰ ਦਲੇਰ ਸਿੰਘ ਨੇ ਇਹ ਸਫ਼ਰ ਆਪਣੇ ਛੋਟੇ ਜਿਹੇ ਪਰਿਵਾਰ ਦੇ ਨਾਲ, 1.5 ਸਾਲ ਦੀ ਬੇਟੀ ਦੇ ਨਾਲ, 4 ਸਾਲ ਦੇ ਬੇਟੇ ਨੇ ਤੈਅ ਕੀਤਾ। ਅੱਜ ਮਿਸਾਲ ਬਣਾਈ ਆ ਅਤੇ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।